ਜ਼ਿੰਦਗੀ ਨੂੰ ਸੌਖੀ ਕਰਨ ਦੇ 10 ਤਰੀਕੇ ਨੇ। ਨੰਬਰ 1, ਸਾਦਗੀ ਦੇ ਨਾਲ ਜ਼ਿੰਦਗੀ ਨੂੰ ਜਿਓ। ਜਿੰਨਾ ਤੁਸੀਂ ਸਾਦਾ ਜੀਵਨ ਜਿਓਗੇ, ਉਨਾ ਹੀ ਤਣਾਅ ਘੱਟ ਹੋਵੇਗਾ। ਵੱਧ ਖਰਚੇ, ਵੱਧ ਦਿਖਾਵੇ, ਵੱਧ ਮੁਸ਼ਕਲਾਂ। ਘੱਟ ਖੁਆਇਸ਼ਾਂ, ਵੱਧ ਖੁਸ਼ੀਆਂ। ਸਮੇਂ ਦੀ ਕਦਰ ਕਰਨੀ ਸਿੱਖੋ। ਬੇਲੋੜੇ ਕੰਮਾਂ ਵਿੱਚ ਸਮਾਂ ਬਰਬਾਦ ਨਾ ਕਰੋ। ਸੋਸ਼ਲ ਮੀਡੀਆ, ਗੱਪਾਂ, ਨਿੰਦਾ। ਸਮੇਂ ਨੂੰ ਆਪਣੇ ਸੁਪਨਿਆਂ ਵਿੱਚ ਲਗਾਓ। ਨੰਬਰ 3, ਮਾਫ ਕਰਨਾ ਸਿੱਖੋ। ਦਿਲ ਦੇ ਵਿੱਚ ਗਿਲੇ ਸ਼ਿਕਵੇ ਰੱਖਣ ਨਾਲ ਜ਼ਿੰਦਗੀ ਭਾਰੀ ਹੋ ਜਾਂਦੀ ਆ ਤੇ ਮਾਫ ਕਰਨ ਨਾਲ ਦਿਲ ਹਲਕਾ ਹੋ ਜਾਂਦਾ। ਨੰਬਰ 4, ਆਪਣੇ ਮਨ ਨੂੰ ਸੰਤੁਲਿਤ ਰੱਖੋ। ਮਤਲਬ ਵੀ ਗੁੱਸੇ ਵਿੱਚ ਫੈਸਲੇ ਨਾ ਕਰੋ, ਖੁਸ਼ੀ ਦੇ ਵਿੱਚ ਵਾਅਦੇ ਨਾ ਕਰੋ। ਸੰਤੁਸ਼ਟ ਰਹਿਣਾ ਸਿੱਖੋ। ਇਹੀ ਸੌਖੀ ਜ਼ਿੰਦਗੀ ਦਾ ਰਾਜ਼ ਆ। ਨੰਬਰ 5, ਸਿਹਤ ਨੂੰ ਪਹਿਲ ਦਵੋ। ਸੌਖੀ ਜ਼ਿੰਦਗੀ ਲਈ ਸਿਹਤਮੰਦ ਸਰੀਰ ਤੇ ਮਨ ਲਾਜ਼ਮੀ ਆ। ਰੋਜ਼ਾਨਾ ਥੋੜਾ ਸਮਾਂ ਕਸਰਤ, ਧਿਆਨ ਤੇ ਹੱਸਣ ਲਈ ਕੱਢੋ। ਨੰਬਰ 6, ਦੂਜਿਆਂ ਨਾਲ ਤੁਲਨਾ ਕਰਨੀ ਛੱਡ ਦਿਓ। ਤੁਸੀਂ ਆਪਣੀ ਕਹਾਣੀ ਹੋ, ਤੁਸੀਂ ਕਿਸੇ ਹੋਰ ਦੀ ਕਾਪੀ ਨਹੀਂ। ਨੰਬਰ 7, ਰਿਸ਼ਤਿਆਂ ਨੂੰ ਤਰਜੀਹ ਦਿਓ। ਸੌਖੀ ਜ਼ਿੰਦਗੀ ਉਸ ਵੇਲੇ ਬਣਦੀ ਆ ਜਦੋਂ ਘਰ ਦੇ ਵਿੱਚ ਪਿਆਰ ਹੋਵੇ। ਪੈਸਾ ਘੱਟ ਹੋ ਸਕਦਾ, ਪਰ ਜੇ ਰਿਸ਼ਤੇ ਮਿੱਠੇ ਨੇ ਤਾਂ ਜ਼ਿੰਦਗੀ ਖੁਸ਼ਹਾਲ ਹੀ ਹੁੰਦੀ ਹੈ। ਨੰਬਰ 8, ਨਾ ਕਹਿਣਾ ਸਿੱਖੋ। ਹਰ ਗੱਲ ਤੇ ਹਾਂ ਕਰਨ ਨਾਲ ਅੰਦਰੋਂ ਤਣਾਅ ਵੱਧਦਾ। ਜਿੱਥੇ ਲੋੜ ਹੈ, ਉੱਥੇ ਇਨਕਾਰ ਕਰ ਦਿਓ। ਨੰਬਰ 9, ਦਿਲ ਦੀ ਸੁਣੋ। ਜ਼ਿੰਦਗੀ ਸੌਖੀ ਉਦੋਂ ਹੀ ਹੁੰਦੀ ਹੈ ਜਦੋਂ ਤੁਸੀਂ ਉਹੀ ਕਰਦੇ ਹੋ ਜੋ ਤੁਹਾਡਾ ਦਿਲ ਚਾਹੁੰਦਾ। ਨੰਬਰ 10, ਰੱਬ ਤੇ ਭਰੋਸਾ ਰੱਖੋ। ਹਰ ਗੱਲ ਤੁਹਾਡੇ ਕੰਟਰੋਲ ਵਿੱਚ ਨਹੀਂ। ਜਿੰਨਾ ਤੁਸੀਂ ਰੱਬ ਛੱਡ ਦਿੰਦੇ ਹੋ, ਓਨਾ ਹੀ ਮਨ ਸ਼ਾਂਤ ਰਹਿੰਦਾ। ਤੇ ਇਹ